ਗਿੱਧੇ ਵਿੱਚ ਸਾਲੀ ਨੱਚਦੀ, ਜੀਜਾ ਹੁਣ ਨਾ ਜਵਾਨੋਂ ਹਾਰੀਂ। ਗਿੱਧੇ ਵਿੱਚ ਸਾਲੀ ਨੱਚਦੀ, ਜੀਜਾ ਹੁਣ ਨਾ ਜਵਾਨੋਂ ਹਾਰੀਂ। ਕੁੜੀਆਂ ਚ ਠੁੱਕ ਬਣ ਜੂ ਨੋਟ ਸੌ ਦੇ ਸਾਲੀ ਦੇ ਉੱਤੋਂ ਵਾਰੀਂ। ਕੁੜੀਆਂ ਚ ਠੁੱਕ ਬਣ ਜੂ ਨੋਟ ਸੌ ਦੇ ਸਾਲੀ ਦੇ ਉੱਤੋਂ ਵਾਰੀਂ। ਕੁੜੀਆਂ ਚ ਠੁੱਕ ਬਣ ਜੂ ਨੋਟ ਸੌ ਦੇ ਸਾਲੀ ਦੇ ਉੱਤੋਂ ਵਾਰੀਂ। ਕੁੜੀਆਂ ਚ ਠੁੱਕ ਬਣ ਜੂ। ਜਿੰਦ ਮੰਗੇ ਜਿੰਦ ਵਾਰਦਾਂ, ਗੱਲ ਸੌ ਦੀ ਕੀ ਕਿੱਥੋਂ ਕੱਢ ਮਾਰੀ। ਸਾਲੀਏ ਪਰਿੰਡ ਰੰਗੀਏ, ਤੈਨੂੰ ਸੋਨੇ ਚ ਮੜਾ ਦਿਆਂ ਸਾਰੀ। ਸਾਲੀਏ ਪਰਿੰਡ ਰੰਗੀਏ, ਤੈਨੂੰ ਸੋਨੇ ਚ ਮੜਾ ਦਿਆਂ ਸਾਰੀ। ਸਾਲੀਏ ਪਰਿੰਡ ਰੰਗੀਏ।